ਹਾਂਜੀ ਬਾਈ, ਮੇਰੇ YouTube ਤੇ Facebook ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਾਈ, ਆਪਾਂ ਤੁਹਾਨੂੰ ਬਹੁਤ ਚੰਗੀ ਝੋਟੀ ਦਿਖਾਉਣ ਜਾ ਰਹੇ ਹਾਂ। ਦੂਜਾ ਸੂਆ ਸੂਣ ਲਈ ਤਿਆਰ ਆ ਗਈ, ਕੁਝ ਦਿਨ ਬਾਕੀ ਨੇਗੇ। ਦੇਖ ਸਕਦੇ ਹੋ, ਚੰਗੀ ਕੁਆਲਿਟੀ ਆ। ਕੁਝ ਕੁ ਦਿਨ ਬਾਕੀ ਨੇ। ਪਹਿਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ ਹੋਇਆ। ਥੋੜ੍ਹੀ ਜਿਹੀ ਫਿੱਕੀ ਜ਼ਰੂਰ ਹੈਗੀ। ਥਣ ਲੇਵੇ ਦੀ ਬਹੁਤ ਸਾਫ਼ ਆ, ਬਾਕੀ ਠੰਡੀ ਸੀਲ ਆ। ਥਣ ਕੱਲਾ ਕੱਲਾ ਲੱਗਿਆ ਹੋਇਆ ਬਈ। ਚੱਲ ਤੋਰੀਂ ਪੁੱਤ। ਦੇਖੋ ਬਈ, ਕਰੋ ਚੈੱਕ। ਇਧਰ ਨੂੰ ਲੈ ਚੱਲ, ਸਿੱਧੀ ਤੋਰ ਮਾੜੀ। ਦੇਖੋ ਜੀ, ਕਰੋ ਚੈੱਕ। ਦੂਜਾ ਸੂਆ ਸੂਣ ਲਈ ਤਿਆਰ ਆ। ਪਹਿਲੇ ਸੂਏ ਦਾ ਬਾਰਾਂ ਲੀਟਰ ਦੁੱਧ ਕੱਢਿਆ ਹੋਇਆ ਹੈਗਾ। ਹੁਣ ਸੂਣ ਦੇ ਵਿੱਚ ਕੁਝ ਦਿਨ ਬਾਕੀ ਨੇਗੇ। ਸਾਡੀ ਆਪਦੀ ਘਰੋਂ ਝੋਟੀ ਹੈਗੀ। ਮੁੱਲ ਹੈਗਾ ਬਈ ਇਹਦਾ ਇੱਕ ਲੱਖ ਵੀਹ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਦੇਖ ਸਕਦੇ ਹੋ, ਥਣ ਲਈ ਵੀ ਬਹੁਤ ਚੰਗੀ ਕੁਆਲਿਟੀ ਆ। ਬਾਕੀ ਜੈਡ ਬਲੈਕ ਹੈਗੀ, ਜਮਾਂ ਸਾਹ ਕਾਲੀ ਹੈਗੀ। ਥਣ ਲੇਵਾ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਗੁੱਲੇ ਵਾਲਾ ਥਣ ਲੱਗੇਗਾ। ਦੇਖੋ ਬਈ, ਚੰਗੀ ਕੁਆਲਿਟੀ ਆ। ਸਾਡੀ ਆਪਦੀ ਘਰੋਂ ਝੋਟੀ ਆ। ਜੇ ਕਿਸੇ ਵੀਰ ਦੇ ਪਸੰਦ ਹੋਵੇ ਤਾਂ ਉਹ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਆ ਬਿਆਸੀ ਤਿਰਾਸੀ ਚੁਰਾਸੀ ਸਤਾਨਵੇਂ ਅਠਾਨਵੇਂ। ਮੋਬਾਈਲ ਨੰਬਰ ਆ ਬਿਆਸੀ ਤਿਰਾਸੀ ਚੁਰਾਸੀ ਸਤਾਨਵੇਂ ਅਠਾਨਵੇਂ। ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਮੁੱਲ ਆ ਬਾਈ ਇੱਕ ਲੱਖ ਤੇ ਵੀਹ ਹਜ਼ਾਰ, ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਬਾਕੀ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਭਰਾਵੋ, ਕਰ ਲਓ ਚੈੱਕ ਕੁਆਲਿਟੀ ਲੈ ਥਣ ਲੇਵੇ ਦੀ। ਔਰ ਦੋ ਚਾਰ ਦਿਨ ਸੂਣ ਦੇ ਵਿੱਚ ਲੈਂਦੀ ਹੈਗੀ। ਲਓ ਵੀ, ਕਰ ਲਓ ਚੈੱਕ ਥਣ ਲੇਵੇ ਦੀ ਕੁਆਲਿਟੀ। ਦੋਨੇ ਸਾਈਡਾਂ ਤੋਂ ਦਿਖਾ ਦਿੱਤਾ ਤੁਹਾਨੂੰ, ਦੇਖ ਸਕਦੇ ਹੋ। ਹੋਗਾ।